ਬੁਢਲਾਡਾ ਹਲਕੇ ਦੇ ਪਿੰਡ ਫੂਲੋਵਾਲਾ ਡੋਗਰਾ 'ਚ ਘਰ ਦੇ ਬਾਹਰ ਸੁੱਤੇ ਪਏ ਵਿਅਕਤੀ ਦਾ ਕਿਸੇ ਦੁਆਰਾ ਤੇਜ਼ ਧਾਰ ਹਥਿਆਰ ਨਾਲ ਕਤਲ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਅਨੁਸਾਰ ਲਾਭ ਸਿੰਘ, ਜੋ ਕਿ LIC Jagraon 'ਚ ਬਤੌਰ ਕੈਸ਼ੀਅਰ ਨੌਕਰੀ ਕਰਦਾ ਸੀ ਅਤੇ 31 ਜੁਲਾਈ ਨੂੰ ਸੇਵਾ ਮੁਕਤ ਹੋਣਾ ਸੀ। ਰਾਤ ਉਕਤ ਵਿਅਕਤੀ ਜਦ ਘਰ ਦੇ ਬਾਹਰ ਸੁੱਤਾ ਪਿਆ ਸੀ ਤਾਂ ਕਿਸੇ ਵੱਲੋਂ ਤੇਜ਼ ਧਾਰ ਹਥਿਆਰ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ। ਇਸ ਮਾਮਲੇ ਦੀ ਗੁੱਥੀ ਸੁਲਝਾਉਣ ਲਈ ਉੱਚ ਅਧਿਕਾਰੀਆਂ ਅਤੇ ਥਾਣਾ ਪੁਲਿਸ ਪਾਰਟੀ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਣਯੋਗ ਹੈ ਕਿ ਕੁਝ ਮਹੀਨੇ ਪਹਿਲਾਂ ਵੀ ਪਿੰਡ ਅਹਿਮਦਪੁਰ 'ਚ ਦੋਹਰਾ ਕਤਲ ਕਾਂਡ ਹੋਇਆ ਸੀ ਅਤੇ ਅੱਜ ਤੱਕ ਉਸ ਕਤਲ ਦੀ ਗੁੱਥੀ ਨਹੀਂ ਸੁਲਝੀ ਹੈ। ਇਸ ਵਿੱਚ ਹੀ ਰਾਤ ਘਰ ਦੇ ਬਾਹਰ ਸੁੱਤੇ ਪਏ ਵਿਅਕਤੀ ਦਾ ਕਤਲ ਹੋ ਗਿਆ।
ਬਲਜਿੰਦਰ ਕੌਰ ਸਰ। ਸੁਬਾਹ ਸਰ 5 ਵਜੇ ਅਸੀਂ ਵੀ ਉੱਠੇ, ਗੇਟ ਖੋਲ੍ਹੇ, ਇਹਨਾਂ ਦੇ ਚੀਕ ਚਿਹਾੜਾ ਪੈ ਗਿਆ ਸਰ। ਤੇ ਇਹਨਾਂ ਦੇ ਜਦੋਂ ਅਸੀਂ ਘਰੇ ਆਏ ਵੀ ਕਹਿੰਦੇ ਸਿੱਖ ਅਟੈਕ ਹੋ ਗਿਆ ਵੀ ਕਿਸੇ ਨੂੰ। ਜਦੋਂ ਸਰ ਅਸੀਂ ਆਏ ਵੀ ਇਹਦੇ ਘਰ ਵਾਲੀ ਉੱਤੇ ਡਿੱਗੀ ਪਈ ਸੀ ਸਰ ਇਹਨਾਂ ਦੇ। ਬਸ ਸਾਨੂੰ ਤਾਂ ਇੰਨੀ ਗੱਲ ਦਾ ਪਤਾ ਸਰ ਵੀ ਕਹਿੰਦੇ ਵੱਢਤਾ ਵੀ ਵੱਢਿਆ ਪਿਆ ਸੀ ਸਰ। ਜਦੋਂ ਦੇਖਿਆ ਵੀ ਸਾਰਾ ਲਹੂ ਲੁਹਾਨ ਹੋਇਆ ਪਿਆ ਸੀ। ਇਹ LCI company 'ਚ ਸੀ ਸਰ, ਸਰਕਾਰੀ ਮੁਲਾਜ਼ਮ ਸੀ ਸਰ। ਤਾਂ ਕਤਲ ਲੱਗਦਾ ਸਰ ਵੀ ਇਹਨੂੰ ਇਨਸਾਫ ਮਿਲਣਾ ਚਾਹੀਦਾ। ਚਾਰੇ ਭਰਾ ਸਰ, ਕਿਸੇ ਅੱਜ ਤੱਕ ਕਿਸੇ ਨਾਲ ਲੜਾਈ ਝਗੜਾ ਨਹੀਂ ਹੋਇਆ ਇਹਨਾਂ ਦਾ ਕਿਸੇ ਨਾਲ। ਇੱਜ਼ਤ ਪੱਖੋਂ ਬਹੁਤ ਵਧੀਆ ਪਰਿਵਾਰ ਹੈ ਸਰ।
ਸਾਡੇ ਤਾਂ ਕਾਲਾ ਕਹਿੰਦੇ ਕਿਰਪਾ ਸਿੰਘ ਹੈ ਜੀ। ਕੋਈ ਸਮਝ ਨਹੀਂ ਰਹੀ ਸੀ ਲਾਭ ਸਿੰਘ LIC ਮੁਲਾਜ਼ਮ। ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਜੀ।
ਇਸ ਘਟਨਾ ਦਾ ਪਤਾ ਲੱਗਣ ਤੇ SP Manmohan Singh, DSP Manjeet Singh, SHO Bhagwant Singh ਤੇ ਹੋਰ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਹੁਣ ਤੱਕ ਅਸੀਂ ਮੌਕੇ ਤੇ ਆ ਗਏ ਸੀਗੇ। ਫੁੱਲਵਾ ਡੋਗਰੇ ਦੇ ਲਾਭ ਸਿੰਘ ਸਾਨੂੰ ਸਾਧੂ ਸਿੰਘ ਹੈ, ਆਪਣਾ LIC 'ਚ ਜੌਬ ਕਰਦੇ ਸੀ, ਜਗਰਾਉਂ ਇਹਨਾਂ ਦੀ ਹੁਣ ਡਿਊਟੀ ਸੀਗੀ ਤੇ ਇਹ ਹੁਣ ਔਨ ਰਿਟਾਇਰਮੈਂਟ ਸੀਗੇ। ਇਹਨਾਂ ਦਾ 31 ਤਰੀਕ ਨੂੰ ਆਹ ਜੁਲਾਈ 'ਚ ਲਾਸਟ ਤੇ ਇਹਨਾਂ ਦੀ ਰਿਟਾਇਰਮੈਂਟ ਸੀਗੀ ਤੇ ਇਹਨਾਂ ਰਾਤ ਇਹ ਬਾਹਰ ਸੁੱਤੇ ਸੀ। ਆਪਣੇ ਘਰ ਤੋਂ ਬਾਹਰ ਇਹਨਾਂ ਦਾ ਇੱਕ ਕਮਰਾ ਬਣਾਇਆ ਹੋਇਆ, ਉਹਦੇ ਨਾਲ ਵਾੜਾ ਹੈ, ਉਹਦੇ ਨਾਲ ਇਹ ਬਾਹਰ ਸੁੱਤੇ ਹੋਏ ਸੀਗੇ ਤੇ ਕਿਸੇ ਅਨਨੋਨ ਪਰਸਨ ਨੇ ਇਹਨਾਂ ਦੇ ਤੇਜ਼ ਹਥਿਆਰਾਂ ਨਾਲ ਸੱਟਾਂ ਮਾਰ ਕੇ ਇਹਨਾਂ ਦਾ ਮਰਡਰ ਕੀਤਾ। ਇਹਦੇ ਬਾਰੇ ਹੁਣ ਤਫਤੀਸ਼ ਕਰ ਰਹੇ ਹਾਂ ਅਸੀਂ, ਜੋ ਗੱਲ ਸਾਹਮਣੇ ਆਊਗੀ ਉਸ ਮੁਤਾਬਕ ਕਾਰਵਾਈ ਕਰਾਂਗੇ। ਉਹਨਾਂ ਦੇ ਬੇਟੇ ਦੇ ਬਿਆਨ ਤੇ ਅਸੀਂ FIR lodge ਕਰ ਲਈ ਹੈ।
ਬੁਢਲਾਡਾ ਤੋਂ ਕੈਮਰਾਮੈਨ ਹਰਦੀਪ ਸਿੰਘ ਭੋਗਲ ਨਾਲ ਅਮਨ ਮਹਿਤਾ ਦੀ ਖਾਸ ਰਿਪੋਰਟ।